ਹਾਂਜੀ ਦੋਸਤੋ, ਹਿੰਦੂ ਧਰਮ ਦੇ ਵਿੱਚ ਭਗਵਾਨ ਸ਼ਿਵਜੀ ਮਹਾਰਾਜ ਜੀ ਦੀ ਪੂਜਾ ਨੂੰ ਸਭ ਤੋਂ ਪਵਿੱਤਰ ਪੂਜਾ ਮੰਨਿਆ ਗਿਆ ਹੈ। ਇਸ ਲਈ ਕੋਈ ਵੀ ਵਿਅਕਤੀ ਗਲਤੀ ਨਾਲ ਵੀ ਭਗਵਾਨ ਦੀ ਪੂਜਾ ਅਰਚਨਾ ਵਿੱਚ ਗਲਤੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਮੰਨਿਆ ਜਾਂਦਾ ਹੈ ਕਿ ਸ਼ਿਵ ਭਗਵਾਨ ਜੀ ਦੀ ਗਲਤ ਤਰੀਕੇ ਨਾਲ ਪੂਜਾ ਕਰਨ ਤੇ ਸ਼ਿਵ ਭਗਵਾਨ ਅਤਿਅੰਤ ਨਾਰਾਜ਼ ਹੋ ਜਾਂਦੇ ਹਨ ਅਤੇ ਵਿਅਕਤੀ ਦੇ ਜੀਵਨ ਵਿੱਚ ਬਹੁਤ ਸਾਰੀਆਂ ਦਿੱਕਤਾਂ, ਕਸ਼ਟ, ਮੁਸੀਬਤਾਂ, ਪਰੇਸ਼ਾਨੀਆਂ ਆ ਜਾਂਦੀਆਂ ਹਨ। ਬਾਕੀ ਕਈ ਵਾਰ ਮੰਦਰ ਜਾਂਦੇ ਸਮੇਂ ਜਾਂ ਭਗਵਾਨ ਦੇ ਦਰਸ਼ਨਾਂ ਦੌਰਾਨ ਜਾਂ ਫਿਰ ਦਰਸ਼ਨ ਕਰਨ ਤੋਂ ਬਾਅਦ ਮੰਦਰ ਤੋਂ ਘਰ ਵਾਪਸ ਆਉਂਦੇ ਵਕਤ ਲੋਕ ਜਾਣੇ ਅਣਜਾਣੇ ਵਿੱਚ ਇਹੋ ਜਿਹੀਆਂ ਗਲਤੀਆਂ ਕਰ ਦਿੰਦੇ ਹਨ, ਜਿਸ ਨਾਲ ਉਹਨਾਂ ਨੂੰ ਦਰਸ਼ਨਾਂ ਦਾ ਫਲ ਨਹੀਂ ਮਿਲਦਾ। ਤਾਂ ਜਾਣਦੇ ਹਾਂ ਕਿ ਉਹ ਕਿਹੜੀਆਂ ਗਲਤੀਆਂ ਹਨ ਜੋ ਦੇਵ ਸਥਾਨ 'ਤੇ ਜਾਂਦੇ ਵਕਤ ਜਾਂ ਦਰਸ਼ਨਾਂ ਦੌਰਾਨ ਵਿਅਕਤੀ ਨੂੰ ਵਿਸ਼ੇਸ਼ ਤੌਰ 'ਤੇ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ। ਅਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਉੱਤੇ ਬਣਿਆ ਰਹੇ, ਤਾਂ ਸਾਡੇ ਚੈਨਲ Iko Alfaaz ਨੂੰ ਹੁਣੇ ਹੀ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਵੀਡੀਓ ਨੂੰ ਇੱਕ ਸ਼ੇਅਰ ਤੇ ਇੱਕ ਲਾਈਕ ਕਰਨਾ, ਕਿਉਂਕਿ ਤੁਹਾਡਾ ਇੱਕ ਲਾਈਕ ਸਾਡੀ ਅਗਲੀ ਵੀਡੀਓ ਬਣਾਉਣ ਦਾ ਉਤਸ਼ਾਹ ਵਧਾਉਂਦਾ ਹੈ। ਇਸ ਲਈ ਦੋਸਤੋ, ਤਾਂ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਖਾਸ ਹੋਣ ਵਾਲੀ ਹੈ। ਕੀ ਖਾਸ ਹੋਣ ਵਾਲੀ ਹੈ, ਜਾਣਨ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਨੰਬਰ ਇੱਕ, ਪ੍ਰਸ਼ਾਦ ਨੂੰ ਭੁੱਲ ਕੇ ਵੀ ਰਸਤੇ ਵਿੱਚ ਨਹੀਂ ਖਾਣਾ ਚਾਹੀਦਾ ਅਤੇ ਮੰਦਰ ਚੋਂ ਮਿਲਣ ਵਾਲਾ ਪ੍ਰਸਾਦ ਜਾਂ ਜੋ ਤੁਸੀਂ ਆਪਣੇ ਘਰ ਤੋਂ ਭਗਵਾਨ ਨੂੰ ਪ੍ਰਸ਼ਾਦ ਚੜ੍ਹਾਉਣ ਲਈ ਲੈ ਕੇ ਜਾਂਦੇ ਹੋ, ਉਸ ਪ੍ਰਸਾਦ ਨੂੰ ਮੰਦਰ ਤੋਂ ਵਾਪਸ ਆਉਣ ਵੇਲੇ ਰਸਤੇ 'ਚ ਨਹੀਂ ਖਾਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਪੂਜਾ ਅਧੂਰੀ ਮੰਨੀ ਜਾਂਦੀ ਹੈ। ਮਾਨਿਅਤਾ ਅਨੁਸਾਰ ਮੰਦਰ 'ਚੋਂ ਮਿਲੇ ਪ੍ਰਸਾਦ ਨੂੰ ਘਰ ਵਾਲੇ ਪ੍ਰਸਾਦ 'ਚ ਮਿਲਾ ਕੇ ਸਾਰੇ ਪਰਿਵਾਰ ਨੂੰ ਵੰਡ ਕੇ ਗ੍ਰਹਿਣ ਤਥਾ ਛਕਣਾ ਚਾਹੀਦਾ ਹੈ। ਨੰਬਰ ਦੋ, ਤਾਂਬੇ ਦਾ ਲੋਟਾ ਘਰੇ ਖਾਲੀ ਲੈ ਕੇ ਨਹੀਂ ਆਉਣਾ ਚਾਹੀਦਾ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਮੰਦਰ ਜਾਂਦੇ ਵਕਤ ਜਾਂ ਆਉਂਦੇ ਵਕਤ ਖਾਲੀ ਲੋਟਾ ਘਰ ਵਿੱਚ ਨਹੀਂ ਲੈ ਕੇ ਆਉਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਖਾਲੀ ਲੋਟਾ ਘਰ ਵਿੱਚ ਲੈ ਕੇ ਆਉਣ ਨਾਲ ਵਿਅਕਤੀ ਦੇ ਜੀਵਨ ਵਿੱਚ ਬਣਦੇ ਕੰਮ ਵਿਗੜਨ ਲੱਗ ਜਾਂਦੇ ਹਨ।
ਇਸ ਲਈ ਮੰਦਰ ਦੇ ਵਿੱਚ ਭਗਵਾਨ ਨੂੰ ਜਲ ਅਰਪਿਤ ਕਰਦੇ ਸਮੇਂ ਥੋੜ੍ਹਾ ਜਿਹਾ ਜਲ ਲੋਟੇ ਵਿੱਚ ਬਚਾ ਕੇ ਰੱਖੋ। ਜੇਕਰ ਗਲਤੀ ਨਾਲ ਭਗਵਾਨ ਨੂੰ ਜਲ ਅਰਪਿਤ ਕਰਦੇ ਸਮੇਂ ਸਾਰਾ ਜਲ ਵਰਤਿਆ ਗਿਆ ਤਾਂ ਦੁਬਾਰਾ ਲੋਟੇ ਵਿੱਚ ਜਲ ਮੰਦਰ ਚੋਂ ਹੀ ਲੈ ਕੇ ਪਾਓ। ਭੁੱਲ ਕੇ ਵੀ ਖਾਲੀ ਲੋਟਾ ਘਰ ਨਹੀਂ ਲੈ ਕੇ ਆਉਣਾ ਚਾਹੀਦਾ। ਇਸ ਤੋਂ ਬਾਅਦ ਘਰ ਆ ਕੇ ਉਸ ਜਲ ਨੂੰ ਘਰ ਦੇ ਮੁੱਖ ਦੁਆਰ ਦੇ ਦੋਨੋਂ ਪਾਸੇ ਥੋੜ੍ਹਾ ਥੋੜ੍ਹਾ ਬਖੇਰ ਦਿਓ। ਬਾਕੀ ਰਹਿੰਦੇ ਜਲ ਦਾ ਸਾਰੇ ਘਰ ਵਿੱਚ ਛਿੱਟਾ ਜ਼ਰੂਰ ਦੇਵੋ। vastushastra ਅਨੁਸਾਰ ਇਸ ਤਰ੍ਹਾਂ ਕਰਨ ਦੇ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ ਅਤੇ ਸਾਰੇ ਵਿਗੜੇ ਹੋਏ ਕੰਮ ਠੀਕ ਹੋਣ ਲੱਗ ਜਾਂਦੇ ਹਨ। vastushastra ਦੇ ਅਨੁਸਾਰ ਜੋ ਵੀ ਵਿਅਕਤੀ ਲੋਟੇ ਨਾਲ ਜੁੜੇ ਹੋਏ ਇਹ ਨਿਯਮ ਨਹੀਂ ਕਰਦਾ ਤਾਂ ਉਸ ਨੂੰ ਆਰਥਿਕ ਪੱਖੋਂ ਬਹੁਤ ਸਾਰੇ ਸੰਕਟ, ਦੁੱਖ, ਕਸ਼ਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਤਿੰਨ, ਜਦੋਂ ਵੀ ਕੋਈ ਵਿਅਕਤੀ ਪੂਜਾ ਕਰਨ ਤੋਂ ਬਾਅਦ ਘਰ ਵਿੱਚ ਆਉਂਦਾ ਹੈ ਤਾਂ ਉਸ ਨੂੰ ਘਰੇ ਆ ਕੇ ਗਲਤੀ ਨਾਲ ਵੀ ਪੈਰ ਨਹੀਂ ਧੋਣੇ ਚਾਹੀਦੇ। ਇਸ ਤਰ੍ਹਾਂ ਕਰਨਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। vastushastra ਅਨੁਸਾਰ ਐਸਾ ਮੰਨਿਆ ਜਾਂਦਾ ਹੈ ਕਿ ਤੁਹਾਡੇ ਮੰਦਰ ਦੇ ਵਿੱਚ ਕੀਤੇ ਸਾਰੇ ਪੁੰਨ ਖਤਮ ਹੋ ਜਾਂਦੇ ਹਨ ਅਤੇ ਵਿਅਕਤੀ ਨੂੰ ਸ਼ੁਭ ਫਲ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਲਈ ਇਸ ਤਰ੍ਹਾਂ ਕਰਨ ਤੋਂ ਬਚਣਾ ਚਾਹੀਦਾ ਹੈ। ਤੁਸੀਂ ਮੰਦਰ ਜਾਣ ਤੋਂ ਪਹਿਲਾਂ ਹੀ ਪੈਰ ਧੋਵੋ। ਮੰਦਰ ਦੇ ਅੰਦਰ ਜਾਣ ਤੋਂ ਬਾਅਦ ਜਾਂ ਫਿਰ ਪੂਜਾ ਦੌਰਾਨ ਬਾਅਦ ਵਿੱਚ ਪੈਰ ਨਹੀਂ ਧੋਣੇ ਚਾਹੀਦੇ ਅਤੇ ਮੰਦਰ ਤੋਂ ਬਾਅਦ ਘਰੇ ਆ ਕੇ ਵੀ ਪੈਰ ਧੋਣ ਨਾਲ ਮੰਦਰ ਵਿੱਚ ਕੀਤੇ ਪੂਜਾ ਪਾਠ, ਸੇਵਾ ਆਦਿ ਦੇ ਫਲ ਸਾਰੇ ਹੀ ਨਸ਼ਟ ਹੋ ਜਾਂਦੇ ਹਨ ਅਤੇ ਪਰੇਸ਼ਾਨੀਆਂ ਵਧਣ ਲੱਗ ਜਾਂਦੀਆਂ ਹਨ। ਜੇਕਰ ਤੁਸੀਂ ਵੀ ਮੰਦਰ ਚੋਂ ਘਰ ਆਉਣ ਤੋਂ ਬਾਅਦ ਪੈਰ ਧੋਂਦੇ ਹੋ ਤਾਂ ਤੁਹਾਡੇ ਸੁਭਾਗਾਂ ਵਿੱਚ ਕਮੀਆਂ ਆਉਣ ਲੱਗਦੀਆਂ ਹਨ ਅਤੇ ਬਣਦੇ ਕੰਮ ਵਿਗੜਨ ਲੱਗ ਜਾਂਦੇ ਹਨ ਅਤੇ ਮਾਨਸਿਕ, ਸਰੀਰਕ ਪਰੇਸ਼ਾਨੀਆਂ ਆਉਣ ਲੱਗਦੀਆਂ ਹਨ। ਇਸ ਲਈ ਪੈਰ ਹਮੇਸ਼ਾ ਮੰਦਰ ਚੋਂ ਘਰੇ ਆ ਕੇ ਨਹੀਂ ਧੋਣੇ ਚਾਹੀਦੇ। ਬਾਕੀ ਮੰਦਰ ਦੇ ਵਿੱਚ ਪੂਜਾ ਕਰਦੇ ਹੋਏ ਵੀ ਨਾ ਕਰੋ ਇਹ ਗਲਤੀਆਂ। ਨੰਬਰ ਇੱਕ, ਮੰਦਰ ਦੇ ਵਿੱਚ ਪੂਜਾ ਕਰਦੇ ਸਮੇਂ ਸਾਨੂੰ ਭੁੱਲ ਕੇ ਵੀ ਇਹ ਗਲਤੀ ਨਹੀਂ ਕਰਨੀ ਚਾਹੀਦੀ। ਉਹ ਗਲਤੀ ਇਹ ਹੈ ਕਿ ਸਾਨੂੰ ਪੂਜਾ ਦੌਰਾਨ ਇੱਕ ਜਲਦੇ ਹੋਏ ਦੀਪਕ ਤੋਂ ਦੂਸਰਾ ਦੀਪਕ ਨਹੀਂ ਜਗਾਉਣਾ ਚਾਹੀਦਾ। vastushastra ਅਨੁਸਾਰ ਇਸ ਤਰ੍ਹਾਂ ਕਰਨ ਦੇ ਨਾਲ ਭਗਵਾਨ ਸਾਡੇ ਨਾਲ ਨਿਰਾਸ਼ ਹੋ ਜਾਂਦੇ ਹਨ ਅਤੇ ਪੂਜਾ ਦਾ ਫਲ ਸਾਨੂੰ ਨਹੀਂ ਮਿਲਦਾ। ਅਤੇ ਪੂਜਾ ਕਰਦੇ ਸਮੇਂ ਵੀ ਜੋ ਵੀ ਪੂਜਣ ਸਮੱਗਰੀ ਤੁਸੀਂ ਭਗਵਾਨ ਨੂੰ ਅਰਪਿਤ ਕਰਦੇ ਹੋ, ਉਹਦੇ ਵਿੱਚੋਂ ਜੋ ਵੀ ਸਮੱਗਰੀ ਧਰਤੀ ਉੱਤੇ ਗਿਰ ਜਾਂਦੀ ਹੈ, ਉਸ ਨੂੰ ਵਾਪਸ ਭਗਵਾਨ ਨੂੰ ਨਹੀਂ ਚੜ੍ਹਾਉਣਾ ਚਾਹੀਦਾ। ਇਸ ਤਰ੍ਹਾਂ ਕਰਨਾ ਭਗਵਾਨ ਦਾ ਨਿਰਾਦਰ ਕਰਨ ਦੇ ਬਰਾਬਰ ਮੰਨਿਆ ਜਾਂਦਾ ਹੈ। ਨਾਲ ਹੀ ਪੂਜਾ ਕਰਦੇ ਹੋਏ ਸਾਡੇ ਹੱਥਾਂ ਨੂੰ ਭੋਜਨ ਸਮੱਗਰੀ ਵੀ ਲੱਗ ਜਾਂਦੀ ਹੈ। ਉਸ ਭੋਜਨ ਸਮੱਗਰੀ ਨੂੰ ਭੁੱਲ ਕੇ ਵੀ ਪੂਜਾ ਸਥਲ 'ਤੇ ਸਾਫ਼ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਭਗਵਾਨ ਤੁਹਾਡੇ ਉੱਤੇ ਨਾਰਾਜ਼ ਹੋ ਜਾਂਦੇ ਹਨ ਅਤੇ ਤੁਹਾਡੀ ਕੀਤੀ ਹੋਈ ਪੂਜਾ ਖੰਡਨ ਹੋ ਜਾਂਦੀ ਹੈ। ਨੰਬਰ ਦੋ, ਮੰਦਰ ਦੇ ਵਿੱਚ ਭਗਵਾਨ ਦੇ ਦਰਸ਼ਨ ਕਰਨ ਤੋਂ ਪਹਿਲਾਂ ਜਾਂ ਬਾਅਦ 'ਚ ਪਰਿਕਰਮਾ ਹਮੇਸ਼ਾ ਹੀ ਸਾਨੂੰ ਖੱਬੇ ਹੱਥ ਤੋਂ ਸ਼ੁਰੂ ਕਰਨੀ ਚਾਹੀਦੀ ਹੈ। ਉਲਟੀ ਪਰਿਕਰਮਾ ਕਰਨ ਦੇ ਨਾਲ ਸ਼ਾਸਤਰਾਂ ਅਨੁਸਾਰ ਅਸ਼ੁਭ ਮੰਨੀ ਜਾਂਦੀ ਹੈ ਅਤੇ ਦਰਸ਼ਨ ਕਰਨ ਤੋਂ ਵੀ ਕੋਈ ਖਾਸ ਲਾਭ ਪ੍ਰਾਪਤ ਨਹੀਂ ਹੁੰਦਾ। ਇਸ ਲਈ ਇਸ ਮਰਿਆਦਾ ਦਾ ਖਾਸ ਹੀ ਧਿਆਨ ਰੱਖੋ ਜੀ। ਨੰਬਰ ਤਿੰਨ, ਸ਼ਾਸਤਰਾਂ ਅਨੁਸਾਰ ਐਸਾ ਵਰਣਨ ਕੀਤਾ ਗਿਆ ਹੈ ਕਿ ਜਦੋਂ ਅਸੀਂ ਮੰਦਰ ਵਿੱਚ ਭਗਵਾਨ ਦੇ ਦਰਸ਼ਨ ਕਰਦੇ ਹਾਂ ਤਾਂ ਸਾਨੂੰ ਉਹਨਾਂ ਦੇ ਬਿਲਕੁਲ ਵੀ ਸਾਹਮਣੇ ਨਹੀਂ ਖੜ੍ਹੇ ਹੋਣਾ ਚਾਹੀਦਾ। ਐਸਾ ਮੰਨਿਆ ਜਾਂਦਾ ਹੈ ਕਿ ਭਗਵਾਨ ਦੇ ਦਰਸ਼ਨਾਂ ਦੌਰਾਨ ਸਾਨੂੰ ਥੋੜ੍ਹਾ ਇੱਕ ਸਾਈਡ ਵੱਲ ਤਿਰਛੇ ਖੜ੍ਹੇ ਹੋਣਾ ਚਾਹੀਦਾ ਹੈ। ਨੰਬਰ ਚਾਰ, ਭਗਵਾਨ ਦੇ ਦਰਸ਼ਨ ਕਰਦੇ ਸਮੇਂ ਸਾਨੂੰ ਕੋਈ ਵੀ ਚਮੜੇ ਦੀ ਬਣੀ ਹੋਈ ਚੀਜ਼ ਜਿਵੇਂ ਕਿ ਪਰਸ, ਬਟੂਆ, ਬੈਲਟ ਨਹੀਂ ਪਾਉਣੀ ਚਾਹੀਦੀ ਅਤੇ ਨਾ ਹੀ ਕੋਈ ਨਸ਼ੀਲੀ ਵਸਤੂਆਂ ਖਾਧੀਆਂ ਪੀਤੀਆਂ ਹੋਣੀਆਂ ਚਾਹੀਦੀਆਂ ਹਨ। ਭਗਵਾਨ ਦੇ ਦਰਸ਼ਨਾਂ ਤੋਂ ਪਹਿਲਾਂ ਇਸ਼ਨਾਨ ਆਦਿ ਕੀਤਾ ਹੋਣਾ ਚਾਹੀਦਾ ਹੈ। ਨੰਬਰ ਪੰਜ, ਭਗਵਾਨ ਦੇ ਦਰਸ਼ਨ ਕਰਦੇ ਸਮੇਂ ਮੰਦਰ ਵਿੱਚ ਜ਼ਿਆਦਾ ਉੱਚੀ ਆਵਾਜ਼ ਵਿੱਚ ਨਹੀਂ ਬੋਲਣਾ ਚਾਹੀਦਾ ਅਤੇ ਜ਼ਿਆਦਾ ਉੱਚੀ ਆਵਾਜ਼ 'ਚ ਹੱਸਣਾ ਵੀ ਨਹੀਂ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਭਗਵਾਨ ਦਾ ਨਿਰਾਦਰ ਕਰਨ ਦੇ ਬਰਾਬਰ ਹੈ ਅਤੇ ਨਾਲ ਹੀ ਮੰਦਰ ਦੀ ਸ਼ਾਂਤੀ ਭੰਗ ਹੋ ਜਾਂਦੀ ਹੈ ਅਤੇ ਤੁਹਾਨੂੰ ਬਹੁਤ ਸਾਰਾ ਪਾਪ ਵੀ ਲੱਗਦਾ ਹੈ।
ਨੰਬਰ ਛੇ, ਮੰਦਰ ਦੇ ਵਿੱਚ ਜੇਕਰ ਕੋਈ ਵਿਅਕਤੀ ਭਗਵਾਨ ਦੇ ਦਰਸ਼ਨਾਂ ਦੌਰਾਨ ਡੰਡੌਤ ਕਰ ਰਿਹਾ ਹੋਵੇ ਤਾਂ ਉਹਦੇ ਅੱਗੋਂ ਦੀ ਨਹੀਂ ਲੰਘਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਭਗਵਾਨ ਸਾਡੇ 'ਤੇ ਕਰੋਪ ਹੋ ਜਾਂਦੇ ਹਨ ਅਤੇ ਸਾਨੂੰ ਪਾਪ ਲੱਗਦਾ ਹੈ। ਸਾਨੂੰ ਇਸ ਦਾ ਖਾਸ ਹੀ ਧਿਆਨ ਰੱਖਣਾ ਚਾਹੀਦਾ ਹੈ ਕਿ ਵਿਅਕਤੀ ਅਤੇ ਭਗਵਾਨ ਦੇ ਵਿੱਚ ਜੋ ਕਨੈਕਸ਼ਨ ਹੈ, ਸਾਡੀ ਵਜ੍ਹਾ ਨਾਲ ਉਹ ਟੁੱਟ ਜਾਂਦਾ ਹੈ ਅਤੇ ਅਸੀਂ ਉਸ ਵਿਅਕਤੀ ਦੇ ਭਗਤੀ ਮਾਰਗ 'ਚ ਰੋੜਾ ਬਣ ਰਹੇ ਹੁੰਦੇ ਹਾਂ। ਨੰਬਰ ਸੱਤ, ਕਈ ਸਾਰੇ ਲੋਕਾਂ ਦੀ ਆਦਤ ਹੁੰਦੀ ਹੈ ਕਿ ਸਾਹਮਣੇ ਤੋਂ ਭਗਵਾਨ ਦੇ ਦਰਸ਼ਨ ਕਰਨ ਤੋਂ ਬਾਅਦ ਮੰਦਰ ਦੇ ਪਿੱਛੇ ਜਾ ਕੇ ਉਹ ਪੂਜਾ ਅਰਚਨਾ ਕਰਨੀ ਸ਼ੁਰੂ ਕਰ ਦਿੰਦੇ ਹਨ, ਬਲਕਿ ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ, ਨਹੀਂ ਤਾਂ ਤੁਹਾਡੀ ਸਾਰੀ ਕੀਤੀ ਹੋਈ ਪੂਜਾ ਪਾਠ ਦਾ ਫਲ ਨਿਹਫਲ ਹੋ ਜਾਣਾ ਹੈ। ਨੰਬਰ ਅੱਠ, ਆਮ ਤੌਰ 'ਤੇ ਦੇਖਿਆ ਜਾਵੇ ਤਾਂ ਹਰ ਵਿਅਕਤੀ ਮੰਦਰ 'ਚ ਸੁੱਖ ਸ਼ਾਂਤੀ ਲਈ ਜਾਂਦਾ ਹੈ, ਪਰ ਉੱਥੇ ਹੀ ਅੱਗੇ ਲੱਗਣ ਨੂੰ ਲੈ ਕੇ ਲਾਈਨ 'ਚ ਖੜ੍ਹੇ ਕਈ ਸਾਰੇ ਲੋਕ ਵਾਦ ਵਿਵਾਦ 'ਚ ਫਸੇ ਹੁੰਦੇ ਹਨ। ਇਹੋ ਜਿਹੀ ਗਲਤੀ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਇਸ ਤਰ੍ਹਾਂ ਕਰਨ ਦੇ ਨਾਲ ਜਾਂ ਹੁੱਲੜਬਾਜ਼ੀ ਕਰਨ ਦੇ ਨਾਲ ਮੰਦਰ ਦੀ ਸ਼ਾਂਤੀ ਭੰਗ ਹੋ ਜਾਂਦੀ ਹੈ ਅਤੇ ਤੁਹਾਨੂੰ ਹਮੇਸ਼ਾ ਸ਼ਾਂਤੀ ਅਤੇ ਧੀਰਜ ਰੱਖ ਕੇ ਨਿਮਰਤਾ ਨਾਲ ਹੀ ਦਰਸ਼ਨ ਕਰਨੇ ਚਾਹੀਦੇ ਹਨ। ਨੰਬਰ ਨੌ, ਕਈ ਲੋਕਾਂ ਦੇ ਮਨ ਵਿੱਚ ਇਹ ਵੀ ਸਵਾਲ ਆਉਂਦਾ ਹੈ ਕਿ ਮੰਦਰ 'ਚੋਂ ਬਾਹਰ ਨਿਕਲਣ ਸਮੇਂ ਘੰਟੀ ਵਜਾਉਣੀ ਚਾਹੀਦੀ ਹੈ ਜਾਂ ਨਹੀਂ, ਪਰ ਕਈ ਲੋਕ ਜਾਣੇ ਅਣਜਾਣੇ ਜਾਂ ਦੇਖਾ ਦੇਖੀ ਕਹਿ ਲਓ, ਬਿਨਾਂ ਕਾਰਨ ਦੇ ਮੰਦਰ 'ਚੋਂ ਬਾਹਰ ਨਿਕਲਦੇ ਵਕਤ ਘੰਟੀ ਵਜਾ ਦਿੰਦੇ ਹਨ। ਲੇਕਿਨ vastushastra ਦੇ ਆਧਾਰ 'ਤੇ ਮੰਦਰ ਵਿੱਚੋਂ ਬਾਹਰ ਨਿਕਲਣ ਲੱਗੇ ਘੰਟੀ ਨਹੀਂ ਵਜਾਉਣੀ ਚਾਹੀਦੀ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਮੰਦਰ ਦੀ ਸਕਾਰਾਤਮਕ ਊਰਜਾ ਨੂੰ ਉੱਥੇ ਹੀ ਛੱਡ ਦਿੰਦੇ ਹੋ। ਇਸ ਲਈ ਤੁਸੀਂ ਘਰ ਖਾਲੀ ਹੀ ਵਾਪਸ ਆ ਜਾਂਦੇ ਹੋ। ਇਸੇ ਕਰਕੇ ਮੰਦਰ 'ਚੋਂ ਬਾਹਰ ਨਿਕਲਣ ਲੱਗੇ ਕਦੇ ਵੀ ਘੰਟੀ ਨਹੀਂ ਵਜਾਉਣੀ ਚਾਹੀਦੀ, ਨਹੀਂ ਤਾਂ ਤੁਹਾਡਾ ਮੰਦਰ ਆਉਣਾ ਨਿਸਫਲ ਹੋ ਜਾਂਦਾ ਹੈ। ਨੰਬਰ ਦਸ, ਕਦੇ ਵੀ ਮੰਦਰ ਦੇ ਵਿੱਚ ਕਿਸੇ ਹੋਰ ਦੀਪਕ ਤੋਂ ਆਪਣਾ ਦੀਪਕ ਨਹੀਂ ਜਗਾਉਣਾ ਚਾਹੀਦਾ। ਇਹ ਵੀ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ।
ਨੰਬਰ ਗਿਆਰਾਂ, ਪੰਚਾ ਅੰਮ੍ਰਿਤ ਨੂੰ ਪੀ ਕੇ ਹੱਥਾਂ ਨੂੰ ਮੱਥੇ ਨਾਲ ਜਾਂ ਸਿਖਾ ਨਾਲ ਨਾ ਪੂੰਝੋ, ਬਲਕਿ ਅੱਖਾਂ ਤੇ ਲਗਾਓ। ਸਿਖਾ ਉੱਤੇ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਸਿਖਾ ਉੱਤੇ ਗਾਇਤਰੀ ਦਾ ਨਿਵਾਸ ਹੁੰਦਾ ਹੈ। ਇਸ ਲਈ ਇਸ ਤਰ੍ਹਾਂ ਕਰਕੇ ਉਸ ਨੂੰ ਅਪਵਿੱਤਰ ਨਾ ਕਰੋ। ਨੰਬਰ ਬਾਰਾਂ, ਮੰਦਰ ਵਿੱਚੋਂ ਕਦੇ ਵੀ ਖੜ੍ਹੇ ਖੜ੍ਹੇ ਵਾਪਸ ਨਹੀਂ ਆਉਣਾ ਚਾਹੀਦਾ। ਉੱਥੇ ਪੰਜ ਦਸ ਮਿੰਟ ਬੈਠ ਕੇ ਭਗਵਾਨ ਜੀ ਦੀ ਸੰਗਤ ਕਰਕੇ ਅਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ ਹੈ। ਸੋ ਦੋਸਤੋ, ਇਹ ਸਾਰੀ ਜਾਣਕਾਰੀ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਸ਼ਾਸਤਰ ਤੇ ਧਰਮ ਦੇ ਉਪਾਏ ਤੇ ਸਲਾਹਾਂ ਨੂੰ ਆਪਣੀ ਆਸਥਾ ਅਤੇ ਵਿਸ਼ਵਾਸ ਤੇ ਹੀ ਅਜਮਾਓ। ਵੀਡੀਓ ਦਾ ਉਦੇਸ਼ ਮਾਤਰ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਲਈ ਇਸ ਬਾਰੇ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦਾਅਵਾ ਨਹੀਂ ਕਰਦੇ, ਕਿਉਂਕਿ ਸਭ ਕੁਝ ਕਰਨ ਕਰਾਵਨ ਵਾਲਾ ਤਾਂ ਇੱਕ ਭਗਵਾਨ ਆਪ ਹੀ ਹੁੰਦਾ ਹੈ। ਸੋ ਦੋਸਤੋ, ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਨੂੰ ਪੂਰਾ ਦੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਲਈ ਦੋਸਤੋ, ਅਸੀਂ ਤੁਹਾਡੇ ਤੋਂ ਇਹ ਇੱਕ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀ ਵੀਡੀਓ ਨੂੰ ਪਸੰਦ ਕੀਤਾ ਹੋਵੇਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਹਰ ਹਰ ਮਹਾਦੇਵ ਜੀ।